ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਜਲ ਕਿੰਨਾ ਕੀਮਤੀ ਹੈ ਆਪਣੇ ਲਈ। ਆਪਾਂ ਰੋਜ਼ ਹੀ ਜਲ ਦੀ ਵਰਤੋਂ ਕਰਦੇ ਹਾਂ, ਪੀਣ ਲਈ, ਨਹਾਉਣ ਦੇ ਸਮੇਂ, ਬਾਹਰ ਅੰਦਰ ਜਾਣ ਸਮੇਂ। ਜਲ ਇੱਕ ਕੁਦਰਤੀ ਸਰੋਤ ਹੈ, ਪਰ ਦੁੱਖ ਦੀ ਗੱਲ ਕਿ ਦਿਨ ਦਿਨ ਜਲ ਘਟ ਰਿਹਾ ਹੈ ਧਰਤੀ 'ਤੇ। ਆਉਣ ਵਾਲੇ ਸਮੇਂ 'ਚ ਸਾਨੂੰ ਇੱਕ ਦਿੱਕਤ ਦਾ ਸਾਹਮਣਾ ਕਰਨਾ ਪਵੇਗਾ। ਸੋ ਇਸ ਵਿਸ਼ੇ 'ਤੇ ਗੱਲਬਾਤ ਕਰਨ ਲਈ ਸਾਡੇ ਨਾਲ ਰਵਨੀਤ ਸਿੰਘ ਆ। ਆਓ ਇਹਨਾਂ ਤੋਂ ਕੋਈ ਸਲਾਹ ਲਈਏ।
ਇਹ ਦਾਸ ਰਵਨੀਤ ਸਿੰਘ, ਜ਼ਿਲ੍ਹਾ ਤਰਨਤਾਰਨ, ਪੱਟੀ ਸ਼ਹਿਰ, ਮਾਝੇ ਵਾਲੇ ਭਾਊ। ਜਿੱਦਾਂ ਰਾਣੇ ਵੀਰ ਨੇ ਦੱਸਿਆ ਵੀ ਆਪਾਂ ਵੱਖ-ਵੱਖ ਵਿਸ਼ਿਆਂ ਦੇ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰਦੇ ਰਹਿੰਦੇ। ਅੱਜ ਇਹ ਆ ਵੀ ਪਾਣੀ ਕਿਵੇਂ ਬਚ ਸਕਦਾ, ਪਾਣੀ ਠਾਂਹ ਜਾ ਰਿਹਾ। ਵੇਖੋ, ਜਦੋਂ ਆਪਾਂ ਚਲੋ ਪਾਣੀ ਦੀ ਗੱਲ ਕਰ ਲਈਏ, ਪਾਣੀ ਹੁਣ ਬੋਤਲਾਂ 'ਚ ਆਉਣ ਲੱਗ ਪਿਆ। ਰੱਬ ਨਾ ਕਰੇ ਅਗਾਂਹ ਜਿੱਦਾਂ ਡਰੋਪਸ ਆਪਾਂ ਅੱਖਾਂ 'ਚ ਪਾਉਣੇ, ਇੱਦਾਂ ਅਗਾਂਹ ਪਾਣੀ ਆਉਣ ਲੱਗ ਪੈਣਾ, ਰੱਬ ਨਾ ਕਰੇ, ਪਰ ਇਹ ਮੁਸ਼ਕਲ ਵੱਡਾ ਆਪਣੇ ਪ੍ਰੋਬਲਮ ਆ। ਵੇਖੋ, ਜਿਹੜਾ ਪਾਣੀ ਆ, ਜਦੋਂ ਆਪਾਂ ਕੋਈ ਨਹਾਉਂਦੇ ਆ, ਹੈ ਨਾ, ਕੱਪੜੇ ਧੋਣੇ, ਚਲੋ ਹੁਣ ਵਾਸ਼ਿੰਗ ਮਸ਼ੀਨਾਂ ਆ ਗਈਆਂ, ਚਲੋ ਪਾਣੀ ਦੋ ਤਿੰਨ ਬਾਲਟੀਆਂ ਪਾਈਆਂ ਧੋ। ਜਿਹੜੇ ਲੋਕ ਹਜੇ ਵੀ ਲੋਕ ਇਹੋ ਜਿਹੇ ਹੈਗੇ ਆ ਜਿਹੜੇ ਮੇਰੇ ਵਰਗੇ ਪਾਣੀ ਦੀ ਟੂਟੀ ਛੱਡ ਕੇ ਥੱਲੇ ਉਹਨਾਂ ਇੱਕ ਮੱਗ ਭਰ ਕੇ ਤੇ ਉਹਦਾ ਪਾਣੀ ਟੂਟੀ ਛੱਡੀ ਜਾਣਾ। 30, 40, 50 ਲੀਟਰ ਤੇ ਇੱਕ ਬੰਦਾ ਆਪਣੇ ਨਹਾਉਣ 'ਤੇ ਪਾਣੀ ਖਰਾਬ ਕਰ ਰਿਹਾ। ਇੱਦਾਂ ਹੀ ਕੱਪੜਿਆਂ 'ਤੇ ਟੂਟੀ ਬੰਦ ਨਹੀਂ ਕਰਨੀ ਤੇ ਆਪਾਂ ਪਿੱਛੋਂ ਮੋਟਰ ਛੱਡੀ ਜਾਣੀ, ਉਹ ਸਾਰਾ ਪਾਣੀ ਵੇਸਟ ਹੋ ਕੇ ਨਦੀਆਂ ਨਾਲੀਆਂ 'ਚ, ਦਰਿਆਵਾਂ ਦੇ ਹੋ ਕੇ ਤੇ ਵੇਖੋ ਸਮੁੰਦਰਾਂ 'ਚ ਜਾ ਰਿਹਾ। ਉਹ ਫਿਰ ਪਾਣੀ ਹੁਣ ਜੈਸਲਮੇਰ ਰਾਜਸਥਾਨ ਵੱਲ ਵੇਖੋ ਕਿੰਨਾ ਪਾਣੀ ਉੱਥੇ ਲੋਕੀ ਤਰਸਦੇ, ਕੂਏ ਠਾਂਹ ਜਾ ਰਹੇ। ਆਪਣੇ ਵੇਖੋ ਸਾਡੇ ਲਾਗੇ ਹੀ 800 ਫੁੱਟ ਬੋਰ ਆ ਵੇਖੋ, ਨਹੀਂ ਤੇ 100, 150, 200 ਫੁੱਟ ਤੇ ਪਾਣੀ ਉੱਪਰ ਆ ਜਾਂਦਾ ਏ। ਆਪਾਂ ਨੂੰ ਪਾਣੀ ਬਚਾਉਣਾ ਚਾਹੀਦਾ ਵਾ, ਕਿਉਂਕਿ 20-25 ਰੁਪਈਆਂ ਦੀ ਬੋਤਲ ਪਾਣੀ ਦੀ ਹੋ ਗਈ। ਰੱਬ ਨਾ ਕਰੇ ਅਗਾਂਹ ਪਾਣੀ ਬੜਾ ਮੁਸ਼ਕਲ ਹਾਲਾਤ ਆ। ਵੇਖੋ ਰਾਜਸਥਾਨ, ਇੱਧਰ ਤੁਸੀਂ ਗੁਜਰਾਤ ਵੱਲ ਚੱਲ ਜਾਓ, ਉੱਧਰ ਬੀਕਾਨੇਰ ਵਾਲੀ ਸਾਈਡ ਪਾਣੀ ਬਹੁਤ ਮੁਸ਼ਕਲ। ਉਹ ਪਾਣੀ ਪਤਾ ਕਿੱਦਾਂ ਪੀਂਦੇ ਆ? ਜਿਹੜਾ ਆਪਣਾ ਨਦੀਆਂ ਦੂਜੀਆਂ ਦਰਿਆ ਪਾਣੀ ਜਾਂਦਾ ਨਾ, ਉਹ ਪੁਣ ਕੇ ਪੀਂਦੇ, ਛਾਂਟੀ ਕਰਕੇ ਪਾਣੀ ਪੀਂਦੇ ਆ। ਉਹਨਾਂ ਦੇ ਹਾਲਾਤ ਵੇਖੋ, ਆਪਾਂ ਨੂੰ ਤਾਂ ਫਿਰ ਵੀ ਆਪਣਾ ਮਾਝੇ ਪੰਜਾਬ 'ਚ ਬਚਾਅ ਵਾ, ਪਾਣੀ ਦੀ ਬਚਾਓ ਕਰੋ। ਬਾਕੀ ਰਾਣਾ ਵੀਰ ਦੱਸੂ।
ਵੀਰ ਜੀ, ਜਿਵੇਂ ਰਾਜਸਥਾਨ 'ਚ ਜਿਹੜਾ ਮੀਂਹ ਦਾ ਪਾਣੀ ਆ, ਉਹਨੂੰ ਇੱਕ ਥਾਂ ਡਿੱਬ ਕਰ ਲੈਂਦੇ ਆ, ਹੌਲੀ ਹੌਲੀ ਮੁੜ ਕੇ ਉਹਨੂੰ ਸਾਫ਼ ਕਰਦੇ ਆ, ਫੇਰ ਪੀਂਦੇ ਆ। ਤੇ ਕਈ ਕਈ ਦਿਨ ਉੱਥੇ ਉਹ ਨਹਾਉਂਦੇ ਨਹੀਂ ਆ, 6-6 ਮਹੀਨੇ ਲਗਾਤਾਰ ਉਹ ਇਸ਼ਨਾਨ ਨਹੀਂ ਕਰਦੇ। ਕਾਰਨ ਵੀ ਪਾਣੀ ਨਹੀਂ ਹੈਗਾ। ਜੇ ਪਾਣੀ ਨਹੀਂ ਹੈਗਾ ਤਾਂ ਕਿੰਨਾ ਔਖਾ ਹੈ। ਹੁਣ ਆਪਣਾ ਇੱਥੇ ਪੰਜਾਬ ਆ, ਆਪਾਂ ਡੇਲੀ ਪਾਣੀ ਕੁਆਂਟਲਾਂ ਦੇ ਨਾਲ ਰੋੜ੍ਹੀ ਆਉਂਦੇ ਆ, ਨਹਾਉਣ ਲੱਗਿਆਂ, ਬਾਹਰ ਅੰਦਰ ਕੱਪੜੇ ਧੋਣ ਲੱਗਿਆਂ, ਆਪਾਂ ਉਹਦੀ ਵਰਤੋਂ ਗਲਤ ਕਰ ਰਹੇ ਹਾਂ। ਇਹੋ ਜੇ ਪਾਣੀ ਖਤਮ ਹੋ ਗਿਆ ਕੱਲ੍ਹ ਨੂੰ ਤੇ ਆਪਾਂ ਰਾਜਸਥਾਨ ਬਣ ਜੂਗਾ। ਆਪਣੇ ਇੱਥੇ ਜਿਹੜੇ ਰਹਿ ਰਹੇ ਪੰਜਾਬੀ, ਉਹਨਾਂ ਨੂੰ ਕਿੰਨੀ ਮੁਸ਼ਕਲ ਆਊਗੀ। ਨਹਿਰਾਂ ਦਾ ਪਾਣੀ ਸਰਕਾਰ ਕਿੱਥੋਂ ਦੇ ਦੂਗੀ ਸਾਫ਼ ਕਰਕੇ? ਸਮੁੰਦਰ ਦਾ ਪਾਣੀ ਕਿੱਥੋਂ ਲੈ ਆਊਗੀ? ਸੋ ਇਸ ਲਈ ਆਪਾਂ ਹਰ ਰੋਜ਼ ਇੱਕ ਏਮ ਬਣਾਈਏ ਵੀ ਜਿਹੜਾ ਪਾਣੀ ਇਹਦੀ ਘੱਟ ਵਰਤੋਂ ਕਰਨੀ ਹੈ, ਇਹਦੀ ਸਹਿਜ ਨਾਲ ਵਰਤੋਂ ਕਰਨੀ। ਹੁਣ ਝੋਨਾ ਲਾਉਂਦੇ ਜਦੋਂ, ਝੋਨੇ 'ਤੇ ਕਿੰਨੇ ਕੁਆਂਟਲ ਪਾਣੀ ਖਰਚ ਹੁੰਦਾ ਹੈ, ਆਖਰ ਉਹ ਪਾਣੀ ਕਿੱਥੇ ਜਾਣਾ? ਧਰਤੀ ਤੋਂ ਥੱਲੇ ਜਾਈ ਰਿਹਾ, ਜਾਈ ਜਾ ਰਿਹਾ। 800-800, 900-900 ਫੁੱਟ ਥੱਲੇ ਚਲ ਗਿਆ ਪਾਣੀ। ਆਉਣ ਵਾਲੇ ਸਮੇਂ 'ਚ 2000 ਫੁੱਟ ਚਲ ਜੂਗਾ। ਕਿੱਥੋਂ ਕਰਾ ਲਾਂਗੇ ਇੰਨੇ ਡੂੰਘੇ ਬੋਰ? ਕਿੰਨਾ ਵਿਸ਼ਾ ਇਹ ਗੰਭੀਰ ਆ, ਪਰ ਅੱਜ ਦੇ ਸਮੇਂ 'ਚ ਆਪਾਂ ਕੁਛ ਸੋਚ ਵਿਚਾਰ ਕਰੀਏ। ਵੀਰ ਰਵਨੀਤ ਸਿੰਘ ਇਹਦੇ ਬਾਰੇ ਹੋਰ ਵੀ ਪੁਆਇੰਟ ਦੱਸਣਾ ਚਾਹੁੰਦੇ ਨੇ।
ਜਿੱਦਾਂ ਰਾਣੇ ਵੀਰ ਨੇ ਬੜੀ ਵਧੀਆ ਗੱਲ ਕੀਤੀ ਹੈ, ਮੈਂ ਇਹ 'ਚ ਹੋਰ ਵਾਧਾ ਪਾਵਾਂ। ਜਿੱਦਾਂ ਆਪਣਾ ਕਣਕ ਝੋਨਾ ਪਾਣੀ ਦਾ ਜ਼ਿਆਦਾ ਬਹੁਤ ਵੇਸਟ ਹੋ ਰਿਹਾ ਕਣਕ ਝੋਨਾ। ਜੇ MSP ਸਰਕਾਰ, ਜਿੱਦਾਂ ਸਟ੍ਰਾਬੇਰੀ ਹੋ ਗਿਆ, ਮਟਰ ਹੋ ਗਏ, ਹੈਂ, ਆਲੂ, ਗੰਢੇ, ਯੂਪੀ ਵਾਲੀ ਸਾਈਡ ਚੱਲ ਜਾਓ ਵੀ ਗੰਨਾ, ਉੱਧਰ ਗੰਨੇ ਦਾ ਇਹ ਆ ਵੀ ਗੰਨਾ ਪਾਣੀ ਬਹੁਤ ਘੱਟ ਲੈਂਦਾ। ਗੰਨੇ ਦਾ ਇਹ ਬੈਨੀਫਿਟ ਜ਼ਿਆਦਾ ਵਾ। ਗੰਨੇ 'ਚ ਪਾਣੀ ਲਾਓ, ਬਸ ਗੋਡੀਆਂ ਦੋ ਤਿੰਨ ਕਰਨੀਆਂ ਪੈਂਦੀਆਂ। ਦਾਸ ਉੱਥੇ ਗਿਆ, ਹਾਜ਼ਰੀਆਂ ਲਵਾ ਕੇ ਆਇਆ। ਉੱਥੇ ਇਹ ਆ ਵੀ ਗੋਡੀਆਂ ਦੋ ਤਿੰਨ ਲਵਾਉਣੀਆਂ, ਪਰ ਪਾਣੀ ਨਹੀਂ ਇੰਨਾ ਗੰਨਾ ਮੰਗਦਾ। ਆਪਣਾ ਜਿਹੜਾ ਝੋਨਾ ਕਣਕ ਆ ਨਾ, ਇਹਨੂੰ ਪਾਣੀ ਵਾਲੀ ਦੋ ਤਿੰਨ ਪਾਣੀ ਲਾਉਣੇ, ਰਾਤ ਦੀ 12-12, 24-24 ਘੰਟੇ ਜਿੱਦਾਂ ਮੋਟਰਾਂ ਛੱਡ ਲਈਦੇ ਆ ਨਾ, ਮਤਲਬ ਇੱਕ ਮੋਟਰ ਹੁੰਦੀ ਤੇ ਚਾਰ ਭਰਾ ਹੁੰਦੇ ਆ, ਉਹ ਸਾਂਝੇ ਸਾਂਝੀ ਫਿਰ ਇੱਕ ਇੱਕ ਦਿਨ ਉਹਨਾਂ ਨੂੰ ਵਾਰੀ ਬੰਨ੍ਹਣੀ ਪੈਂਦੀ ਹੈ। ਕਈ ਤਾਂ ਲੜ ਵੀ ਪੈਂਦੇ ਪਾਣੀ ਤੋਂ, ਹੈ ਨਾ। ਇਸ ਕਰਕੇ ਸਰਕਾਰ ਨੂੰ ਬੇਨਤੀ ਹੈ ਵੀ ਹੋਰ ਆਪਣੀਆਂ ਖੇਤੀਆਂ 'ਚ ਹੋਰ ਸਬਜ਼ੀਆਂ ਦਾ MSP ਜਿਵੇਂ ਦੇਵੇ, ਕਪਾਹ ਹੋ ਗਈ, ਨਰਮਾ ਜਦੋਂ ਮਾਲਵੇ 'ਚ ਹੁੰਦਾ ਵਾ, ਆਪਣੇ ਮਾਝੇ ਪੰਜਾਬ 'ਚ ਇਹੋ ਜਿਹੀ ਆਉਣੀ ਚਾਹੀਦੀ ਜਿਹ 'ਚ ਪਾਣੀ ਦੀ ਵੇਸਟ ਘੱਟ ਹੋਵੇ। ਜਿੱਦਾਂ ਮਟਰ ਹੋ ਗਏ, ਸਟ੍ਰਾਬੇਰੀ ਹੋ ਗਈ, ਸਟ੍ਰਾਬੇਰੀ ਮਾਲਵੇ 'ਚ ਲਾਉਂਦੇ ਆ, ਉਹ ਪਾਣੀ ਬਹੁਤ ਘੱਟ ਖਾਂਦੀ। ਕੇਲੇ ਹੋ ਗਏ, ਕੇਲੇ ਜਾਂ ਸੇਬ, ਅਖਰੋਟ, ਇਹੋ ਜਿਹੀ ਉਪਜਾਊ ਧਰਤੀ ਇੱਧਰ ਦੀ ਇਹ ਪੰਜਾਬ 'ਚ ਵੀ ਹੋਵੇ ਜਿਹ 'ਚ ਪਾਣੀ ਦੀ ਵੇਸਟ ਨਾ ਹੋਵੇ। ਵੇਖੋ, ਪਾਣੀ ਬਹੁਤ ਘੱਟ, ਉੱਧਰ ਦੀਆਂ ਜਿਹੜੀਆਂ ਸਬਜ਼ੀਆਂ ਵਾਲਾ ਪਾਣੀ ਬਹੁਤ ਘੱਟ ਘੱਟ ਹੁੰਦਾ ਵਾ, ਘੱਟ ਲਾਉਣਾ ਪੈਂਦਾ। ਆਪਾਂ ਝੋਨਾ ਕਣਕ ਆਪਾਂ ਨੂੰ ਇੱਕੋ ਇੱਕੋ ਖੁਰਾਕ ਦਿੱਤੀ, ਝੋਨਾ ਕਣਕ ਆਪਾਂ 6-6 ਮਹੀਨਿਆਂ ਬਾਅਦ ਵਾਰੀ ਵਾਰੀ ਬੰਨ੍ਹੀ, ਉਹ ਪਾਣੀ ਫਿਰ ਜ਼ਿਆਦਾ ਮੰਗਦਾ। ਰਾਤ ਮੋਟਰਾਂ ਚੱਲਦੀਆਂ ਰਹਿੰਦੀਆਂ, ਹੈ ਨਾ, ਬੰਬੀਆਂ ਚੱਲਦੀਆਂ ਰਹਿੰਦੀਆਂ, ਪਾਣੀ ਠਾਂਹ ਜਾ ਰਿਹਾ। ਵੇਖੋ, ਕਈ ਤਾਂ ਇੰਡਸਟਰੀਆਂ ਦੇ ਲਾਗੇ, ਜਦੋਂ ਇੰਡਸਟਰੀਆਂ ਆਪਣੇ ਲੋਕੀ ਵਾਲੀ ਵੇਖ ਲਓ, ਇੰਡਸਟਰੀ ਜਾਂ ਸ਼ਰਾਬ ਦੀ ਫੈਕਟਰੀ ਹੋਰ, ਜਿੱਦਾਂ ਜੀਰੇ ਦਾ ਰੌਲਾ ਪਿਆ ਸ਼ਰਾਬ ਦੀ ਫੈਕਟਰੀ, ਉਹ ਜਿਹੜਾ ਬੋਰ ਕਰਾਉਂਦਾ ਪਿੰਡ 'ਚ, ਉਹ ਗੰਦਾ ਪਾਣੀ ਉੱਤੇ ਆਈ, ਜਿਹੜਾ ਆਪਾਂ ਲਾਂਹ ਠਾਂਹ ਜਾਈ ਜਾਂਦੀ ਆ, ਲੋਕੀ ਖੂਹਾਂ 'ਚ ਨਦੀਆਂ 'ਚ ਪਾਈ, ਉਹ ਫਿਰ ਜਿਹੜਾ ਬੰਦਾ ਬੋਰ ਕਰਾਉਂਦਾ ਵਾ, ਉਹ ਪਾਣੀ ਖਰਾਬ ਆ ਰਿਹਾ ਵਾ। ਇਸ ਕਰਕੇ ਸਰਕਾਰਾਂ ਨੂੰ ਬੇਨਤੀ ਆ ਵੀ ਹੋਰ ਇੱਥੇ ਸਬਜ਼ੀਆਂ ਦਾ ਕਾਰੋਬਾਰ ਜਾਂ ਪੈਦਾਵਾਰ ਆਉਣੀ ਚਾਹੀਦੀ ਜਾਂ ਬਾਹਰ ਅਖਰੋਟ ਹੋ ਗਏ, ਕਿਸ਼ਮਿਸ਼ ਹੋ ਗਏ, ਉਹਨਾਂ ਪਾਣੀ ਬਹੁਤ ਘੱਟ ਮੰਗਦੀਆਂ ਵਾ। ਇਸ ਕਰਕੇ ਆਪਣਾ ਝੋਨਾ ਕਣਕ ਦਾ ਲੋਕਾਂ ਨੂੰ, ਜੱਟਾਂ ਨੂੰ ਹੁੰਦਾ ਵੀ ਝੋਨਾ ਕਣਕ ਆਪਾਂ ਨੂੰ ਇਹ ਦੋ ਚੀਜ਼ਾਂ, ਇਹ ਪਾਣੀ ਜ਼ਿਆਦਾ ਵੇਸਟ ਹੁੰਦਾ। ਇਹ ਆ ਵੀ ਆਪਾਂ ਨੂੰ ਸਰਕਾਰਾਂ ਨੂੰ ਸਾਰਿਆਂ ਨੂੰ ਬੇਨਤੀ, ਕਿਸਾਨਾਂ ਵੀਰਾਂ ਨੂੰ ਵੀ ਸਟ੍ਰਾਬੇਰੀ ਹੋ ਗਈ, ਜਿੱਦਾਂ ਹੋਰ ਮਟਰ ਹੋ ਗਏ, ਹੈ ਨਾ, ਤੇ ਇਹ ਆਪਣੇ ਮਟਰ, ਆਲੂ ਹੋ ਗਏ, ਗੰਢੇ ਹੋ ਗਏ, ਇਹਨਾਂ ਦੀ ਉਪਜਾਊ ਕਰਨ ਜਿਹੜਾ ਪਾਣੀ ਘੱਟ ਮੰਗਣ। ਬਾਕੀ ਰਾਣਾ ਵੀਰ ਜੀ।
ਵੀਰ ਜੀ, ਜਿਵੇਂ ਆਪਾਂ ਜਾਣਦੇ ਹਾਂ ਕਿ ਜਲ ਹੀ ਜੀਵਨ ਹੈ। ਆਪਣੇ ਸਰੀਰ 'ਚ 90% ਜਲ ਹੀ ਆ ਤੇ ਮਾੜਾ ਜਿਹਾ ਆਪਾਂ ਨੂੰ ਕਿਤੇ ਤੇਹ ਲੱਗੇ ਤੇ ਆਪਾਂ ਤੜਫ ਉੱਠਦੇ ਹਾਂ। ਕੱਲ੍ਹ ਨੂੰ ਜੇ ਪਾਣੀ ਖਤਮ ਹੋ ਗਿਆ ਤੇ ਆਪਾਂ ਪਿਆਸੇ ਮਰ ਸਕਦੇ ਹਾਂ। ਸੋ ਆਓ ਸਾਰੇ ਰਲ ਮਿਲ ਕੇ, ਗੁਰਬਾਣੀ 'ਚ ਵੀ ਲਿਖਿਆ ਵੀ ਜਲ ਸਾਂਭੀਏ, ਸਾਰੇ ਜਲ ਸਾਂਭੀਏ, ਜਲ ਦੀ ਵਰਤੋਂ ਠੀਕ ਕਰੀਏ, ਫਜ਼ੂਲ ਜਲ ਜਿਹੜਾ ਉਹ ਨਾ ਵਰਤੀਏ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੇ ਸਮੇਂ 'ਚ ਪੰਜਾਬ ਲਈ ਇਹ ਬਹੁਤ।